ਇੱਕ ਪੰਥਕ ਸਿਆਸਤ ਦੀ ਵੀ ਬੜੀ ਚਰਚਾ ਰਹਿੰਦੀ ਹੈ ਪੰਜਾਬ ਦੇ ਅੰਦਰ। ਹੁਣ ਇੱਕ ਜਿਹੜਾ ਆਰਟੀਕਲ ਦੇ ਹਵਾਲੇ ਨਾਲ ਅਸੀਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਮਾਸਟਰ ਤਾਰਾ ਸਿੰਘ ਦੇ ਦੋਹਤੀ ਲੱਗਦੇ ਨੇ ਔਰ SGPC member ਨੇ, ਉਹ ਬੀਬਾ ਜੀ ਨੇ ਆਰਟੀਕਲ ਦੇ ਵਿੱਚ ਕਾਫੀ ਕੁਝ ਚੀਜ਼ਾਂ ਨੇ ਜਿਹੜੀਆਂ ਖੋਲ੍ਹ ਕੇ ਰੱਖੀਆਂ ਨੇ ਕਿ ਕੀ ਕੀ ਜਿਹੜੀ ਆ ਜ਼ਿੰਮੇਵਾਰੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਭੂਮਿਕਾ ਕੀ ਰਹੀ ਹੈ, ਅਕਾਲ ਤਖਤ ਸਾਹਿਬ ਤੋਂ ਹੁੰਦੇ ਪੰਥਕ ਫੈਸਲੇ ਆ ਇਸ ਦੇ ਬਾਰੇ, ਔਰ ਜਿਹੜੀ ਸਥਿਤੀ ਹੁਣ ਬਣੀ ਹੋਈ ਹੈ ਮੌਜੂਦਾ ਉਹਦੇ ਨਾਲ ਜੋੜ ਕੇ ਜਿਹੜੀਆਂ ਉਹਨਾਂ ਨੇ ਗੱਲਾਂ ਆਖੀਆਂ ਨੇ ਉਹ ਕੀ ਕੀ ਗੱਲਾਂ ਨੇ ਔਰ ਉਹਦੇ ਵਿੱਚੋਂ ਮਹੱਤਵਪੂਰਨ ਗੱਲਾਂ ਕਿਹੜੀਆਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਉਹ ਮਾਸਟਰ ਤਾਰਾ ਸਿੰਘ ਦੀ ਦੋਹਤਰੀ ਨੇ, ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਜਨਰਲ ਸੈਕਟਰੀ ਵੀ ਰਹਿ ਚੁੱਕੇ ਨੇ। ਜਿਵੇਂ ਬੀਬੀ ਜਗੀਰ ਕੌਰ ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਬੀਬੀ ਜਾਂ ਪ੍ਰਧਾਨ ਸੀ, ਮਹਿਲਾ ਪ੍ਰਧਾਨ, ਉਸੇ ਤਰ੍ਹਾਂ kiranjot kaur ਹੋਣੀ ਪਹਿਲੇ ਵੂਮਨ ਜਨਰਲ ਸੈਕਟਰੀ ਸਨ ਔਰ ਚੰਗੀ ਪੰਥਕ ਸਿਆਸਤ ਨੂੰ ਸਮਝਦੇ ਨੇ। ਉਹਨਾਂ ਦੇ ਨਾਨੇ ਦਾ ਹੀ ਸਲੋਗਨ ਸੀ ਨਾ, ਮੈਂ ਮਰਾਂ ਤੇ ਮੇਰਾ ਪੰਥ ਜੀਵੇ। ਉਹ ਤੇ ਕਹਿੰਦੇ ਕਿ ਘਰੋਂ ਰੋਟੀ ਬਣ ਕੇ ਜਾਂਦੇ ਸੀ, ਪੈਨ ਦੀ ਸ਼ਾਹੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਰਚੇ 'ਚ ਨਹੀਂ ਸੀ ਪਾਉਂਦੇ ਹੈਗੇ। ਘਰੋਂ ਅਸੀਂ ਜਿੰਨੀ ਉਹਨਾਂ ਨੂੰ ਤਨਖਾਹ ਮਿਲਦੀ ਸੀ ਉਹੋ ਹੀ ਉਹਦੇ ਨਾਲ ਗੁਜ਼ਾਰਾ ਕਰਦੇ, ਮਤਲਬ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੋਝ ਨਹੀਂ ਸੀ। ਹੁਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰਾਂ ਦੀਆਂ ਕਾਰਾਂ ਚੱਲਦੀਆਂ ਨੇ, ਇਨੋਵਾ ਲੈ ਕੇ ਦਿੱਤੀਆਂ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਗੁਰੂ ਘਰਾਂ ਤੋਂ ਲੰਗਰ ਚੱਲਦੇ ਹੈਗੇ ਨਾ, ਉਹ ਸਮਾਂ ਲੰਘ ਗਿਆ। ਪਰ ਜਿਹੜਾ kiranjot kaur ਹੋਣਾਂ ਨੇ ਲੇਖ ਲਿਖਿਆ ਹੈਗਾ ਨਾ, ਉਹ ਕਿਸੇ ਨੇ ਹਿੰਮਤ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸ਼ੀਸ਼ਾ ਦਿਖਾਉਣ ਦੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਵੇ ਜਿਹੜਾ ਅਕਾਲੀ ਦਲ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਦਾ ਜਿਗਰਾ kiranjot kaur ਹੋਣਾਂ ਦਾ। ਇਸ ਤੋਂ ਕਿਸੇ ਨੇ ਹਿੰਮਤ ਨਹੀਂ ਕੀਤੀ, ਕਿਉਂਕਿ ਬਹੁਤੇ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਇਸ ਟਾਈਮ ਨਾਲ ਜ਼ਿਆਦੇ ਤੇ ਬਟਰਿੰਗ ਕਰਨ ਤੇ ਲੱਗੇ ਹੋਏ ਨੇ, ਪੋਲਿਸ਼ਿੰਗ ਕਰਨ ਤੇ ਲੱਗੇ ਹੋਏ ਨੇ, ਤੇ ਬਹੁਤੇ ਇਹ ਨੇ ਜਿਹੜੇ ਸਿੱਖ ਵਿਰੋਧੀ ਤਾਕਤਾਂ ਦੇ ਨਾਲ ਮਿਲੇ ਹੋਏ ਨੇ, ਜਿਹੜੇ ਚਾਹੁੰਦੇ ਨੇ ਅਕਾਲੀ ਦਲ ਤੋਂ ਬਾਹਰ ਨਹੀਂ ਲੋਕ ਜਿਹੜੇ ਕਹਿੰਦੇ ਕਿ ਅਕਾਲੀ ਦਲ ਦਾ ਭੱਠਾ ਬੈਠੇ, ਵਿਦਇਨ ਦਾ ਅਕਾਲੀ ਦਲ ਕਈ ਅਜਿਹੇ ਅਕਾਲੀ ਦਲ ਦੇ ਲੀਡਰ ਨੇ ਜਿਨ੍ਹਾਂ ਦਾ ਪਿਛੋਕੜ ਪੰਜਾਬ ਦੀ ਜਨਤਾ ਜਾਣਦੀ ਆ, ਸੈਂਟਰ ਦੀਆਂ ਏਜੰਸੀਆਂ ਦੇ ਵਿੱਚ ਰਿਕਾਰਡਾਂ ਦੇ ਵਿੱਚ ਉਹਨਾਂ ਦਾ ਨਾਮ ਬੋਲਦਾ। ਉਹ ਅਸਲ ਦੇ ਵਿੱਚ ਪੰਥ ਦੇ ਦੋਖੀ ਨੇ, ਸ਼੍ਰੋਮਣੀ ਅਕਾਲੀ ਦਲ ਦੋਖੀ ਨੇ ਜਿਹੜੇ ਉਹ ਲੋਕ ਨੇ। ਇਹ ਤੇ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਕਿ ਉਹਨਾਂ ਲੋਕਾਂ ਦੀ ਚਿਹਰੇ ਬੇਨਕਾਬ ਕਰਨ ਜਿਨ੍ਹਾਂ ਕਰਕੇ ਅਕਾਲੀ ਦਲ ਡੁੱਬਾ ਹੈਗਾ, ਜਿਹੜੇ ਅਕਾਲੀ ਦਲ ਨੂੰ ਬਾਹਰੋਂ ਨਹੀਂ ਕੋਈ ਮਾਰ ਰਿਹਾ ਹੈਗਾ, ਅਕਾਲੀ ਦਲ ਨੂੰ ਅੰਦਰੋਂ ਮਾਰ ਰਿਹਾ ਹੈਗਾ, ਉਹ ਸੁਖਬੀਰ ਸਿੰਘ ਬਾਦਲ ਹੋਣੀ ਪਛਾਣ ਨਹੀਂ ਸਕੇ। ਹੁਣ ਜਿਹੜੀ ਅੱਜ ਹਿੰਮਤ ਕੀਤੀ ਆ kiranjot kaur ਉਹਨਾਂ ਨੇ ਚਾਰ ਪੰਜ ਮੋਟੀਆਂ ਗੱਲਾਂ ਆਖੀਆਂ, ਬਾਕੀ ਤੇ ਰੂਟੀਨ ਦੇ ਵਿੱਚ ਚੱਲ ਰਿਹਾ ਕਿ ਤਨਖਾਹੀਆ ਕਰਾਰ ਕੀ ਹੁੰਦਾ, ਔਰ ਤਨਖਾਹੀਆ ਕਰਾਰ ਕਰਨਾ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਇਹ ਤੇ ਆਪਣੇ ਆਪ 'ਚ ਹੀ ਬੜਾ ਇੱਕ ਬਹੁਤ ਘਟਨਾਕ੍ਰਮ ਅਜਿਹਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਲਿਖੇ ਜਾਣਗੇ।
ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਹੋਵੇ ਜਿਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ। ਜਿਹੜੇ ਤਿੰਨ ਚਾਰ ਮਹੱਤਵਪੂਰਨ ਉਹਨਾਂ ਨੇ ਪਹਿਲੂ ਉਠਾਏ ਨੇ ਕਿ 2007 ਤੋਂ ਲੈ ਕੇ 2017 ਤੱਕ ਉਹ ਕਹਿ ਰਹੇ ਨੇ ਕਿ ਜਿਹੜੀ ਵੀ ਉਹਨਾਂ ਨੇ ਸੁਧਾਰ ਲਹਿਰ, ਜਿਹੜੇ ਅਕਾਲੀ ਦਲ ਨਵਾਂ ਧੜਾ, ਜਿਹੜੀਆਂ ਉਹਨਾਂ ਨੇ ਸ਼ਿਕਾਇਤਾਂ ਦਿੱਤੀਆਂ, ਉਹ ਚਾਰ ਸ਼ਿਕਾਇਤਾਂ ਦਾ ਮੋਟੇ ਰੂਪ ਦੇ ਵਿੱਚ ਜ਼ਿਕਰ ਕੀਤਾ ਕਿ ਜਦੋਂ ਇਹਨਾਂ ਨੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਕੀ ਸੁਮੇਧ ਸੈਣੀ ਦੇ ਪਿਛੋਕੜ ਦਾ ਨਹੀਂ ਸੀ ਪਤਾ? ਉਹਨਾਂ ਸਵਾਲ ਖੜ੍ਹਾ ਕੀਤਾ। ਦੂਜਾ ਸਵਾਲ ਉਹਨਾਂ ਨੇ ਖੜ੍ਹਾ ਕੀਤਾ ਕਿ ਮੁਹੰਮਦ ਇਜ਼ਹਾਰ ਆਲਮ, ਜਿਹੜੇ ਪੰਜਾਬ ਚੋਂ ਡੀਜੀਪੀ ਰੈਂਕ ਦੇ ਅਧਿਕਾਰੀ ਰਿਟਾਇਰ ਹੋਏ ਨੇ, ਜਿਹਨੂੰ ਅੱਜ ਵੀ ਲੋਕੀ ਆਲਮ ਸੈਨਾ ਕਰਕੇ ਪੁਕਾਰਦੇ ਨੇ, ਉਹਨੂੰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ, ਫਿਰ ਉਹਨੂੰ ਟਿਕਟ ਦਿੱਤੀ ਗਈ, ਉਹ ਟਿਕਟ ਕੱਟੀ ਗਈ, ਫਿਰ ਸ਼੍ਰੋਮਣੀ ਅਕਾਲੀ ਦਲ ਨੇ ਉਹਦੀ ਘਰਵਾਲੀ ਨੂੰ ਨਸਾਰਾ ਖਾਤੂਨ ਨੂੰ ਟਿਕਟ ਦਿੱਤੀ, ਉਹ ਮਲੇਰਕੋਟਲੇ ਤੋਂ ਜਿੱਤੀ, ਉਹਨੂੰ ਮੁੱਖ ਸੰਸਦੀ ਸਕੱਤਰ ਬਣਾਇਆ। ਕੀ ਆਲਮ ਸੈਨਾ ਦਾ ਪਿਛੋਕੜ ਦਾ ਨਹੀਂ ਪਤਾ? ਕਿਰਨਜੋਤ ਕਹਿ ਰਹੇ ਨੇ ਕਿ ਜਦੋਂ ਮੈਂ ਇਸ ਬੰਦੇ ਨੂੰ, ਜਿਹਨੇ ਮਾਝੇ ਦੇ ਵਿੱਚ ਕੈਟ ਪਾਲ ਕੇ ਸਿੱਖਾਂ ਦੇ ਨਿਆਣਿਆਂ ਨੂੰ ਕੋਹ ਕੋਹ ਕੇ ਮਰਵਾਇਆ, ਜਦੋਂ ਮੈਂ ਸਵਾਲ ਖੜ੍ਹੇ ਕੀਤੇ ਕਿ ਅਕਾਲੀ ਦਲ ਦੇ ਵੱਡੇ ਲੀਡਰ ਨੂੰ, ਉਹ ਕਹਿੰਦੇ ਕਿ ਹੱਸ ਕੇ ਕਹਿੰਦੇ ਕਿ ਬੀਬਾ ਜੀ ਉਹਦੇ ਖਿਲਾਫ ਕਿਹਦੇ ਪ੍ਰੂਫ ਹੈਗੇ ਨੇ। ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਕਲੀਨ ਚਿੱਟ ਦੇ ਦਿੱਤੀ ਮੁਹੰਮਦ ਇਜ਼ਹਾਰ ਆਲਮ ਨੂੰ। ਉਹ ਕਹਿੰਦੀ ਮੈਂ ਇਸ ਗਵਾਹ ਵਾਂ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ, ਉਹ ਅੰਮ੍ਰਿਤਸਰ ਦਾ ਐਸਐਸਪੀ ਰਿਹਾ ਤੇ ਕਿਵੇਂ ਉਹਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈਗੀ ਆ। ਤੇ ਅਕਾਲੀ ਦਲ ਵਾਲਾ ਕਹਿੰਦੇ ਲੀਡਰ ਹੱਸ ਕੇ ਬੇਸ਼ਰਮਾਂ ਵਾਂਗੂ ਉਹ ਕਹਿ ਰਿਹਾ ਕਿ ਤੁਹਾਡੇ ਤੇ ਜਜ਼ਬਾਤ ਬੋਲਦੇ ਨੇ। ਹੁਣ ਇਹ ਦੇਖੋ, ਇਹੋ ਜਿਹੇ ਜਿਹੜੇ ਲੋਕ ਨੇ, ਉਹ ਤੇ kiranjot kaur ਨੂੰ ਪਤਾ ਉਹਨੇ ਕਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨਾਲ ਗੱਲ ਕੀਤੀ ਸੀ, ਕਿਹੜੇ ਮੰਤਰੀ ਨਾਲ ਗੱਲ ਕੀਤੀ ਸੀ। It means ਕਿ ਬਾਹਰ ਤਾਂ ਨਹੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੋਖੀ, ਪੰਥ ਦਾ ਦੋਖੀ, ਜਿਹੜਾ ਅੰਦਰ ਬੈਠ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਵੱਢੀਆਂ, ਜਿਹੜਾ ਮੁਹੰਮਦ ਇਜ਼ਹਾਰ ਆਲਮ ਨੂੰ ਕਲੀਨ ਚਿੱਟ ਦੇ ਗਿਆ, ਉਹਨੇ ਸਵਾਲ ਖੜ੍ਹਾ ਕੀਤਾ। kiranjot kaur ਹੁਣ ਇੱਕ ਵੱਖਰਾ ਸਵਾਲ ਕੀਤਾ ਕਿ ਕਿੱਡੀ ਹੈਰਾਨੀ ਵਾਲੀ ਗੱਲ ਆ ਕਿ ਜਿਸ ਪਾਪੀ ਨੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਕਲ ਕੀਤੀ ਹੋਵੇ, ਸਵਾਂਗ ਰਚਿਆ ਹੋਵੇ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਭਾਈਚਾਰਕ ਸਾਂਝ ਟੁੱਟੀ, ਰੋਟੀ ਬੋਟੀ ਦੀ ਬੇਟੀ ਦੀ ਜਿਹੜੀ ਸਾਂਝ ਟੁੱਟੀ ਹੈਗੀ ਆ, ਅਕਾਲੀ ਦਲ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ, ਉਹਨਾਂ ਦੇ ਨਾਲ ਮੇਲ ਮਿਲਾਪ ਰੱਖਿਆ, ਉਹਨਾਂ ਦੀ ਮਦਦ ਲਈ ਤੇ ਮਦਦ ਕੀਤੀ ਤੇ ਪੰਜਾਬ ਪੁਲਿਸ ਵਾਲੇ ਸਿਨੇਮਿਆਂ ਦੇ ਬਾਹਰ ਖੜ੍ਹ ਕੇ ਉਹਦੀਆਂ ਫਿਲਮਾਂ ਲਵਾਉਂਦੇ ਰਹੇ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਵਿਖਾਉਂਦੇ ਰਹੇ। ਇਹ ਕਿੱਡਾ ਵੱਡਾ ਗੁਨਾਹ ਕੀਤਾ। ਫਿਰ ਕਹਿੰਦੇ ਕਿ ਐਨ 2012 ਦੀਆਂ ਵਿਧਾਨ ਸਭਾ ਚੋਣਾਂ ਤੋਂ 3 ਦਿਨ ਪਹਿਲਾਂ, ਗਿਣਤੀ ਦੇ 3 ਦਿਨ ਪਹਿਲਾਂ, ਇੱਕ SHO ਦੇ ਕਹਿਣ ਤੇ ਜਿਹੜਾ ਮੁਕੱਦਮਾ ਬਠਿੰਡੇ ਦੇ ਵਿੱਚ ਦਰਜ ਹੋਇਆ ਸੀ, ਉਹ ਪਰਚਾ ਵਾਪਸ ਲੈ ਲਿਆ ਗਿਆ।
ਕਿੱਡੇ ਵੱਡੇ ਯਾਰ ਪਾਪ ਕੀਤੇ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਹੈਗੇ, ਸਿਰਫ ਤੇ ਸਿਰਫ ਵੋਟਾਂ ਦੀ ਖਾਤਰ।
ਫਿਰ ਜਦੋਂ
ਹੁਣ ਸ਼੍ਰੋਮਣੀ ਅਕਾਲੀ ਦਲ ਵਾਲੇ ਕੀ ਕਹਿੰਦੇ ਜੀ, ਸਾਡੀ ਸੱਤਾ ਦੀ ਕੋਈ ਭੁੱਖ ਨਹੀਂ ਹੈਗੀ, ਅਕਾਲੀ ਦਲ ਦਾ ਇਹ ਨਹੀਂ ਮਤਲਬ ਅਸੀਂ ਸਰਕਾਰ ਬਣਾਈ। ਤੇ ਜਿਹੜੇ ਆ ਤੁਸੀਂ ਪਾਪ ਕਰ ਬੈਠੇ ਹੋ ਜਾਣੇ ਦੇ ਵਿੱਚ, ਇੱਕ ਹੁੰਦਾ ਜਾਣੇ ਅਣਜਾਣੇ ਦੇ ਵਿੱਚ, ਇਹ ਤੁਸੀਂ ਜਾਣੇ 'ਚ ਕੀਤੇ, ਅਣਜਾਣੇ 'ਚ ਨਹੀਂ ਕੀਤੇ। ਤੁਸੀਂ DGP Saini ਲਾਇਆ, ਜਾਣੇ 'ਚ ਲਾਇਆ। ਤੁਸੀਂ ਮੁਹੰਮਦ ਇਜ਼ਹਾਰ ਆਲਮ ਨੂੰ ਟਿਕਟ ਦਿੱਤੀ, ਉਹਦੀ ਘਰਵਾਲੀ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ, ਜਾਣੇ 'ਚ ਬਣਾਇਆ। ਤੁਸੀਂ dera sacha sauda ਦੇ ਮੁਖੀ ਦੇ ਖਿਲਾਫ ਰਜਿਸਟਰਡ ਕੇਸ ਵਾਪਸ ਲਿਆ, ਜਾਣੇ 'ਚ ਲਿਆ। ਤੁਸੀਂ ਉਹਦੀਆਂ ਫਿਲਮਾਂ ਪੁਲਿਸ ਦੇ ਜ਼ੋਰ ਦੇ ਨਾਲ ਲਵਾਈਆਂ ਤੇ ਦਿਖਾਈਆਂ, ਜਾਣੇ 'ਚ ਲਵਾਈਆਂ। ਤੁਸੀਂ ਨਿਤਨੇਮ ਕਰ ਰਹੇ ਸਵੇਰੇ ਜਾਂ ਗੁਰੂ ਦੀ ਬਾਣੀ ਦਾ ਜਾਪ ਜਪ ਰਹੇ ਸੀ, ਬੇਕਸੂਰ ਤੇ ਲਾਠੀਆਂ ਬਰਸਾਈਆਂ, ਗੋਲੀਆਂ ਚਲਾਈਆਂ, ਜਾਣੇ 'ਚ। ਤੇ ਫਿਰ ਤੁਹਾਨੂੰ ਮਾਫ ਕਿਵੇਂ ਕਰ ਸਕਦਾ ਕੋਈ? ਫਿਰ ਤੁਹਾਨੂੰ ਲੋਕ ਅੱਖਾਂ ਤੇ ਕਿਵੇਂ ਚੁੱਕਣਗੇ ਨਾ? ਤੁਹਾਨੂੰ ਤੇ ਲੋਕਾਂ ਨੇ ਇਸੇ ਕਰਕੇ ਨਕਾਰ ਦਿੱਤਾ ਹੈਗਾ। ਔਰ ਉਹਨਾਂ ਨੇ ਆਖਰੀ ਜਿਹੜਾ ਨਾ ਸੰਦੀਪ ਸਵਾਲ ਖੜਾ ਕੀਤਾ ਨਾ, ਉਹ ਬਹੁਤ ਮਹੱਤਵਪੂਰਨ ਆ। ਉਹਦੇ ਵਾਸਤੇ ਲੱਗਦਾ ਕਿ ਵਾਕਿਆ ਹੀ ਉਹ ਮਾਸਟਰ ਤਾਰਾ ਸਿੰਘ ਦੀ ਦੋਹਤੀ ਆ। ਜਿਗਰਾ ਦਿਖਾਇਆ ਉਸਨੇ ਕਿਰਨਜੀਤ ਕੌਰ ਹੋਣਾਂ ਨੇ। ਇਸ ਤੋਂ ਉਹਦੇ ਜਿਗਰਾ ਨਾ ਕਦੀ ਸੁਖਦੇਵ ਸਿੰਘ ਢੀਂਡਸਾ ਦਿਖਾ ਸਕੇ, ਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਨਾ ਗੁਰਪ੍ਰਤਾਪ ਸਿੰਘ ਵਡਾਲਾ, ਜਿੰਨਾ ਨਾ ਬੀਬੀ ਜਗੀਰ ਕੌਰ। ਆਖਰੀ ਲਾਈਨ ਕਿਹੜੀ ਉਹ ਲੇਖ ਦੇ ਵਿੱਚ ਕੀ ਕਹਿ ਰਹੇ ਨੇ? ਚਾਹੇ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, 17 ਕੈਬਨਿਟ ਮੰਤਰੀ ਵੀ ਤਲਬ ਕਰ ਲਏ ਨੇ ਉਹ, ਆਪਾਂ ਉਸ 'ਤੇ ਵੀ ਗੱਲ ਕਰਾਂਗੇ। ਪਰ ਜਿਹੜੀ ਆਖਰੀ ਲਾਈਨ ਲਿਖੀ kiranjot kaur ਨੇ, ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਸਨ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਤੇ ਕੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਹੋਇਆ ਫਖਰੇ ਏ ਕੌਮ ਪੰਥ ਰਤਨ ਵਾਪਸ ਲੈਣ ਤੇ ਮੁੜ ਨਜ਼ਰਸਾਨੀ ਨਹੀਂ ਹੋਣੀ ਚਾਹੀਦੀ ਹੈਗੀ? ਉਹਨਾਂ ਨੇ ਬਹੁਤ ਵੱਡਾ ਸਵਾਲ ਖੜਾ ਕੀਤਾ ਹੈਗਾ। ਇਹ ਸਵਾਲ ਇਸ ਕਰਕੇ ਖੜਾ ਕੀਤਾ, kiranjot kaur ਨਾ ਬੜੇ ਐਜੂਕੇਟਡ ਨੇ ਔਰ ਚੰਗੇ ਸੂਝਵਾਨ ਨੇਤਾ ਨੇ, ਉਹਨਾਂ ਨੇ ਸਵਾਲ ਖੜਾ ਕੀਤਾ ਹੈਗਾ। ਕਿਉਂ ਸਵਾਲ ਖੜਾ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਸਮੇਤ, ਕਿਉਂਕਿ ਕੈਬਨਿਟ ਡਿਪਟੀ ਸੀਐਮ ਹੀ ਇੱਕ ਮੰਤਰੀ ਹੁੰਦਾ, ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਕੋਈ ਡਿਪਟੀ ਸੀਐਮ ਨਹੀਂ ਸੀ ਹੁੰਦਾ, ਇਹ ਵੀ ਇੱਕ ਮੰਤਰੀ ਹੀ ਹੁੰਦਾ, ਕਿਉਂਕਿ ਸੰਵਿਧਾਨ ਦੇ ਵਿੱਚ ਡਿਪਟੀ ਸੀਐਮ ਦੀ ਪੋਸਟ ਨਹੀਂ ਹੈਗੀ। ਚਲੋ ਆਪਾਂ ਮੰਨ ਲੈਂਦੇ ਡਿਪਟੀ ਸੀਐਮ ਸਮੇਤ 17 ਮੰਤਰੀ, ਟੋਟਲ 18 ਜਾਣਿਆਂ ਨੂੰ ਤਲਬ ਕਰ ਲਿਆ ਨਾ, ਵਾਰੀ-ਵਾਰੀ ਜਾ ਕੇ ਸਪਸ਼ਟੀਕਰਨ ਦੇ ਰਹੇ ਨੇ। ਤੇ 18 ਜਾਣੇ ਜਿਹੜੇ ਸਿੱਖ ਮੰਤਰੀ ਦੱਸੇ ਗਏ ਨੇ 2007 ਤੋਂ ਲੈ ਕੇ 17 ਤੱਕ 10 ਸਾਲ ਦੀ ਸਰਕਾਰ, ਉਸ ਸਮੇਂ ਸੂਬੇ ਦੇ ਮੁੱਖ ਮੰਤਰੀ ਕੌਣ ਸਨ? ਪ੍ਰਕਾਸ਼ ਸਿੰਘ ਬਾਦਲ ਸਾਹਿਬ। ਹੁਣ ਉਹ ਸਭ ਤੋਂ ਵੱਡਾ ਸਵਾਲ kiranjot kaur ਹੋਣੀ ਖੜਾ ਕਰ ਗਏ ਨੇ। ਇਹ ਜਿਹੜਾ ਅੱਜ ਉਹਨਾਂ ਨੇ ਲੇਖ ਲਿਖਿਆ, ਜਿਹੜੇ ਪੰਜਾਬ ਦੇ ਵਿੱਚ ਦਿਨ ਭਰ ਤੋਂ ਚਰਚਾ ਸ਼ੁਰੂ ਹੋ ਗਈ ਨਾ, ਉਹਦਾ ਵਾਕਿਆ ਹੁਣ ਅਕਾਲ ਤਖਤ ਸਾਹਿਬ ਨੂੰ ਵੀ ਜਿਹੜੇ ਸਪਸ਼ਟੀਕਰਨ ਉੱਥੋਂ ਮੰਗੇ ਜਾ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਮੰਤਰੀ ਦੇ ਰਹੇ ਨੇ, ਉਹਨਾਂ ਨੂੰ ਇੱਕ ਹੋਰ ਕੰਪਲੇਂਟ ਵੀ ਜਾ ਸਕਦੀ ਹੈਗੀ ਕਿ ਆਖਰ ਕੀ ਪ੍ਰਕਾਸ਼ ਸਿੰਘ ਬਾਦਲ ਚਾਹੇ ਸਾਡੇ ਵਿਚਕਾਰ ਨੇ, ਬੜੇ ਪੰਜਾਬ ਦੇ ਵੱਡੇ ਲੀਡਰ ਹੋਏ ਨੇ, 5 ਵਾਰਾਂ ਦੇ ਮੁੱਖ ਮੰਤਰੀ ਹੋਏ, ਜਿਹੜੀ ਉਹਨਾਂ ਦੇ ਰਾਜ ਦੇ ਵਿੱਚ ਵੀ ਇਹ ਗੁਨਾਹ ਹੋਏ ਨਾ, ਜੇ ਸੁਖਬੀਰ ਸਿੰਘ ਬਾਦਲ ਦੋਸ਼ੀ ਹੋ ਗਏ ਨੇ ਜਾਂ 17 ਮੰਤਰੀਆਂ ਕੋਲ ਸਪਸ਼ਟੀਕਰਨ ਬਣਿਆ, ਤੇ 17 ਮੰਤਰੀਆਂ ਦੇ ਕੌਣ ਸੀ ਚੀਫ, ਕੌਣ ਸੀ ਮੁੱਖ ਮੰਤਰੀ, ਕੌਣ ਸੀ? ਉਹ ਪ੍ਰਕਾਸ਼ ਸਿੰਘ ਬਾਦਲ ਸਾਹਿਬ। ਉਹ kiranjot kaur ਨੇ ਜਿਹੜਾ ਸਵਾਲ ਖੜ੍ਹਾ ਕੀਤਾ ਨਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹਨਾਂ ਵਾਸਤੇ ਇੱਕ ਵੱਡੀ ਵਿਪਤਾ ਹੈਗੀ ਆ। ਇਸ ਸੰਕਟ ਚੋਂ ਕਿਵੇਂ ਨਿਕਲਦੇ ਹੈਗੇ ਨੇ, ਇਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਦੇਖਣਾ ਹੈਗਾ।
ਹਾਲਾਂਕਿ ਇੱਕ ਚਰਚਾ ਇਹ ਵੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਚਰਚਾ ਛੇੜੀ ਹੈ ਕਿ ਪੜਚੋਲ ਹੋਣੀ ਚਾਹੀਦੀ ਹੈ, ਕਿਹੜੇ ਮਸਲੇ ਦੇ ਉੱਤੇ ਕਿਹੜਾ ਗੁਨਾਹਗਾਰ ਸੀ, ਕੌਣ ਦੋਸ਼ੀ ਸੀ, ਉਹ ਸਾਰੇ ਹੁਣ ਬੋਲਣ ਲੱਗੇ ਨੇ। ਇਹਨਾਂ ਸਾਰਿਆਂ ਨੇ ਹੁਣ ਬੋਲਣਾ ਸ਼ੁਰੂ ਕੀਤਾ। ਖਾਸ ਕਰਕੇ ਬਾਗੀ ਧੜੇ ਦੀ ਗੱਲ ਕਰੀਏ ਕਿ ਜਿਵੇਂ ਤੁਸੀਂ ਕਿਹਾ ਕਿ ਇਹਨਾਂ ਨੇ ਤਾਂ ਹਿੰਮਤ ਕੀਤੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਵੀ ਸਵਾਲ ਖੜ੍ਹਾ ਕੀਤਾ ਕਿ ਨਜ਼ਰਸਾਨੀ ਹੋਣੀ ਚਾਹੀਦੀ ਹੈ, ਪਰ ਜਿਹੜੀ ਇਹਨਾਂ ਨੇ ਪਹਿਲਾਂ ਚਿੱਠੀ ਲਿਖੀ ਉਹਦੇ ਵਿੱਚ ਇੱਕ ਵਾਰੀ ਵੀ ਸ਼ਬਦ ਨਹੀਂ ਹੈ ਪ੍ਰਕਾਸ਼ ਸਿੰਘ ਬਾਦਲ ਬਾਰੇ, ਹਾਲਾਂਕਿ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਸੀ।
ਇਸ ਕਰਕੇ ਉਹ ਕਹਿੰਦੇ ਨੇ ਕਿ ਜਦ ਪਹਿਲੀ ਗੱਲ ਤੇ ਉਹਨਾਂ ਦੇ ਵਿੱਚ ਜਿਗਰਾ ਨਹੀਂ ਹੈਗਾ ਸੀ, ਕਿਉਂਕਿ kiranjot kaur ਦੇ ਵਿੱਚ ਜਿਗਰਾ ਹੈਗੀ ਆ, ਉਹਨੇ ਕਦੀ ਟਿਕਟ ਦੀ ਭੁੱਖ ਨਹੀਂ ਰੱਖੀ ਹੈਗੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਜਿੱਤਦੀ ਹੈ, ਜਿੱਤਦੀ ਆ ਰਹੀ ਆ, ਉਹਨੂੰ ਤੇ ਕਦੀ ਅਕਾਲੀ ਦਲ ਨੇ MLA ਦੀ ਟਿਕਟ ਵੀ ਨਹੀਂ ਦਿੱਤੀ। ਇੱਧਰ ਜਿਹੜੇ ਹੈਗੇ ਨੇ, ਇਹ ਪਹਿਲਾਂ ਆਪ ਕੋਈ MLA, ਕੋਈ ਮੰਤਰੀ, ਕੋਈ MP, ਰਾਜ ਸਭਾ, ਸੈਂਟਰ ਦੇ ਵਿੱਚ ਵਜ਼ੀਰ ਆ, ਤੇ ਗਾਂਹ ਮੁੰਡਿਆਂ ਵਾਸਤੇ ਟਿਕਟਾਂ ਮੰਗਦੇ ਰਹੇ ਨੇ। kiranjot kaur ਨੂੰ ਭੁੱਖ ਨਹੀਂ ਸੀ ਨਾ, ਇਹਨਾਂ ਨੂੰ ਭੁੱਖ ਸੀ। ਇਹ ਆਪ ਕਾਣੇ ਹੋ ਚੁੱਕੇ ਸੀ ਬਾਦਲ ਸਾਹਿਬ ਦੇ ਹੱਥੋਂ। ਜੇ ਸੁਖਬੀਰ ਸਿੰਘ ਬਾਦਲ ਆ ਗਿਆ ਪੋਲਿਟਿਕਸ ਦੇ ਵਿੱਚ, ਬਾਦਲ ਸਾਹਿਬ ਲੈ ਕੇ ਆ ਗਏ, ਫਿਰ ਸਾਰਿਆਂ ਦੇ ਨਿਆਣਿਆਂ ਦੀ ਐਂਟਰੀ ਹੋ ਗਈ। ਕਿਹੜਾ ਅਕਾਲੀ ਦਲ ਦਾ ਲੀਡਰ ਨਹੀਂ ਹੈ ਜਿਹਦੇ ਮੁੰਡੇ ਦੀ ਜਾਂ ਕੁੜੀ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਂਟਰੀ ਨਹੀਂ ਹੋਈ? ਤੁਸੀਂ ਮਾਝੇ ਤੇ ਚੱਲੋ, ਗੁਰਦਾਸਪੁਰ ਤੋਂ ਲੈ ਕੇ ਤੇ ਬਠਿੰਡੇ ਤੱਕ ਜਾਂ ਮੁਕਤਸਰ ਤੱਕ, ਬਾਦਲ ਪਿੰਡ ਤੱਕ ਹੀ ਲਾ ਲਓ, ਸਭ ਸਾਰਿਆਂ ਦੇ ਮੁੰਡੇ ਆ ਗਏ ਨੇ, ਨੌਵਾਂ ਆ ਗਈਆਂ ਨੇ, ਧੀਆਂ ਆ ਗਈਆਂ ਨੇ, ਪੁੱਤ ਪੋਤਰੇ ਆ ਗਏ ਨੇ, ਉਹ ਸਾਰੇ ਆ ਗਏ ਨੇ। ਇਸ ਕਰਕੇ ਇਹਨਾਂ ਨੇ ਹਿੰਮਤ ਹੈ ਨਹੀਂ ਸਨੇ। ਇਹ ਵੀ ਨਕਾਰੇ ਹੋਏ ਲੋਕ ਨੇ। ਅਕਾਲੀ ਦਲ ਨੂੰ ਲੈ ਕੇ ਜੇ ਕਹਿਣਗੇ ਨਾ ਵੀ ਇਹਨਾਂ ਚੋਂ ਕਿਸੇ ਨੂੰ ਮੋਹਰੇ ਲਾ ਦਿਓ, ਤੇ ਲੋਕਾਂ ਨੇ ਇਹਨਾਂ ਤੇ ਵੀ ਨਹੀਂ ਵਿਸ਼ਵਾਸ ਕਰਨਾ, ਕਿਉਂਕਿ ਬਰਾਬਰ ਦੇ ਦੋਸ਼ੀ ਨੇ। ਅਕਾਲ ਤਖਤ ਸਾਹਿਬ ਤੋਂ ਭਾਵੇਂ ਇਹਨਾਂ ਨੂੰ ਮਾਫੀ ਮਿਲ ਜੇ, ਪਰ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਹਾਲੇ ਮਾਫੀ ਨਹੀਂ ਦੇਣੀ ਹੈਗੀ, ਕਿਉਂਕਿ ਇਹਨਾਂ ਨੇ ਗੁਨਾਹ ਹੀ ਇੰਨੇ ਜ਼ਿਆਦਾ ਕੀਤੇ ਸਰ। ਉਹ ਤਾਂ ਕਰਕੇ ਉਹਨਾਂ ਨੂੰ ਪੀੜ ਇਸ ਕਰਕੇ ਹੋਈ ਆ, ਪੰਥ ਦੀ ਪੀੜ ਨਹੀਂ ਹੋਈ ਕਿ ਪੰਥ ਦੀ ਖਾਤਰ ਉਹਨਾਂ ਨੂੰ ਬੜਾ ਹੇਰ ਉਹਨਾਂ ਦਾ ਜਾਗਿਆ ਜਾਂ ਹਿਰਕ ਲੱਗਾਗਾ, ਨਹੀਂ, ਉਹਨਾਂ ਦੀਆਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ, ਉਹਨਾਂ ਦੀਆਂ ਸਿਆਸੀ ਦੁਕਾਨਾਂ ਬੰਦ ਹੋ ਗਈਆਂ ਸੀ। ਪੰਥ ਦੀ ਖਾਤਰ ਨਹੀਂ ਇਕੱਠੇ ਹੋਏ, ਖੁਦ ਦੀਆਂ ਜਿਹੜੇ ਵਜੂਦ ਖਤਮ ਹੋ ਗਏ ਸੀ, ਹੈਸੀਅਤ ਖਤਮ ਹੋ ਗਈ ਸੀ, ਪੱਲੇ ਕੁਝ ਰਿਹਾ ਨਹੀਂ ਹੈਗਾ ਨਾ। ਇਸ ਕਰਕੇ ਉਹਨਾਂ ਨੂੰ ਲੱਗਾ ਕਿ ਇਹ ਸਾਨੂੰ ਇਸ ਦਰਦ ਚੋਂ ਬਾਹਰ ਨਿਕਲਣਾ ਚਾਹੀਦਾ। ਪੰਥ ਦਾ ਹਵਾਲਾ ਦਿੱਤਾ ਜਾ ਰਿਹਾ ਹੈਗਾ, ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ ਹੈ, ਇਹ ਲੋਕਾਂ ਨੂੰ ਸਮਝਣਾ ਪਊਗਾ। ਹੁਣ ਦੂਜੀ ਗੱਲ ਹੈ ਕਿ ਇਹ ਹੁਣ ਜਿਹੜੇ ਇਕੱਠੇ ਹੋਏ ਨੇ, ਇਹਨਾਂ ਨੂੰ ਵੀ ਸਜ਼ਾ ਤੇ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈਗੀ ਆ। ਹੁਣ ਦੇਖਦੇ ਆ ਕਿ ਸਿੰਘ ਸਾਹਿਬਾਨ ਕਦੋਂ ਬੈਠਦੇ ਹੈਗੇ ਨੇ। ਪਰ ਦੂਜੀ ਗੱਲ ਹੈ ਕਿ ਉਹਨਾਂ ਨੇ ਇਹ ਵੀ ਗੱਲ ਕੀਤੀ kiranjot kaur ਹੋਣਾਂ ਨੇ, ਜੋ ਫਿਲਮਾਂ ਦਿਖਾਈਆਂ ਗਈਆਂ ਨੇ, ਸਾਰਾ ਕੁਝ ਉਹਨਾਂ ਨੇ ਸਾਰਾ ਇਹਨਾਂ ਦਾ ਪਰਦਾ ਫਾਸ਼ ਕਰ ਦਿੱਤਾ ਹੈਗਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੈ ਕਿ ਡੇਰੇ ਵਾਲਿਆਂ ਨੂੰ ਮਾਫ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੈਸੇ ਖਰਚ ਕੀਤੇ ਗਏ ਨੇ। ਇਹਨਾਂ ਗੱਲਾਂ ਦਾ ਕੋਈ ਜਵਾਬ ਤੇ ਹੈ ਨਹੀਂ ਆ। ਹੁਣ 17 ਜਿਹੜੇ ਮੰਤਰੀ 2007 ਤੋਂ ਲੈ ਕੇ 17 ਤੱਕ ਬੁਲਾਏ ਜਾ ਰਹੇ, ਉਹ ਵੀ ਹੁਣ ਇਕੱਲੇ ਇਕੱਲੇ ਜਾ ਰਹੇ ਨੇ। ਸੁੱਚਾ ਸਿੰਘ ਲੰਗਾਹ ਜਾ ਰਹੇ ਨੇ, ਬਿਕਰਮ ਸਿੰਘ ਮਜੀਠੀਆ ਜਾ ਰਹੇ ਨੇ, ਮਨਪ੍ਰੀਤ ਸਿੰਘ ਬਾਦਲ ਨੇ ਵੀ ਸਪਸ਼ਟੀਕਰਨ ਭੇਜਤਾ। ਉਹ ਸਾਰਿਆਂ ਨੂੰ ਜਾਣਾ ਪੈਣਾ ਹੈਗਾ ਜੇ ਤੁਸੀਂ ਪੰਥ ਨੂੰ ਮੰਨਦੇ ਹੋ, ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਨਹੀਂ ਤੇ ਤੁਹਾਡਾ ਵੀ ਸਮਾਜਿਕ ਬਾਈਕਾਟ ਹੋਏਗਾ, ਕਿਉਂਕਿ ਤੁਸੀਂ ਕਿਸੇ ਨੂੰ ਫਤਿਹ ਵੀ ਤੁਹਾਡੇ ਨਾਲ ਕੋਈ ਸਾਂਝੀ ਨਹੀਂ ਕਰ ਸਕਦਾ ਹੈਗਾ। ਹੁਣ ਦੇਖਦੇ ਕਿ ਇਹ ਇਸ ਮਸਲੇ ਦੇ ਵਿੱਚ ਕੀ ਫੈਸਲਾ ਆਉਂਦਾ। ਪਰ ਅੱਜ ਇਸੇ ਦੌਰਾਨ ਇੱਕ ਸਟੇਟਮੈਂਟ ਆ ਗਈ ਹੈ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਇਸ ਵੇਲੇ ਤਖਤ ਸ੍ਰੀ ਦਮਦਮਾ ਸਾਹਿਬ, ਉਹ ਫੇਰ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਉਂਦਾ ਰਹਿਣਾ ਬੜੀ ਮਜਬੂਰ ਹੋ ਗਈ ਆ, ਲੋੜ ਆ, ਕੌਮ ਦੀ ਲੋੜ ਆ। ਹੁਣ ਸਵਾਲ ਹੈ ਕਿ ਉਹ ਫੈਸਲਾ ਤੇ ਲੈਣਾ ਵਾ ਸਿੰਘ ਸਾਹਿਬਾਨ ਦੇ ਬੈਠੇ ਨੇ ਕਿ ਉਹ ਇਹਨਾਂ ਨੂੰ ਕਿਵੇਂ ਕੱਢਦੇ, ਪਰ ਜਿਨ੍ਹਾਂ ਨੇ ਗੁਨਾਹ ਹੀ ਇੰਨੇ ਕੀਤੇ, ਕੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਾਂ ਮੌਜੂਦਾ ਜਥੇਦਾਰ ਸ਼੍ਰੀ ਤਖਤ ਦਮਦਮਾ ਸਾਹਿਬ ਨੂੰ ਪੁੱਛਣਾ ਚਾਹੀਦਾ ਕਿ ਇਹੋ ਲੀਡਰ ਕੀ ਅਕਾਲੀ ਦਲ ਆ? ਇਹਨਾਂ ਲੀਡਰਾਂ ਕਰਕੇ ਹੀ ਪੰਥ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਗਾ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੈਗਾ ਕਿ ਇਹੋ ਪੰਥ ਨੇ ਲੀਡਰ ਜਿਨ੍ਹਾਂ ਦੇ ਰਾਜ ਦੇ ਵਿੱਚ ਇੰਨੇ ਗੁਨਾਹ ਹੋਏ ਨੇ, ਜਾਣੇ ਦੇ ਵਿੱਚ ਇਹਨਾਂ ਨੇ ਬੱਜਰ ਗੁਨਾਹ ਕੀਤੇ ਹੈਗੇ ਨੇ। ਔਰ ਜੇ ਫਿਰ ਅਸੀਂ ਪੰਥ ਦੋਖੀਆਂ ਨੂੰ ਹੀ ਮੋਹਰੇ ਲਗਾ ਦਿੱਤਾ ਗਿਆ ਤੇ ਫਿਰ ਲੋਕੀ ਕਿੱਥੇ ਵਿਸ਼ਵਾਸ ਕਰਨਗੇ? ਠੀਕ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਸਮੇਤ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਫਿਕਰਮੰਦ ਨੇ, ਨਾ ਕਿ ਬਾਗੀ ਧੜੇ ਵਾਸਤੇ ਤੇ ਅਕਾਲੀ ਦਲ ਧੜੇ ਵਾਸਤੇ ਫਿਕਰਮੰਦ ਨੇ। ਉਹ ਕਹਿੰਦੇ ਕਿ ਕੌਮ ਦੀ ਅਗਵਾਈ ਕਰਨ ਵਾਲੇ ਜਿਹੜੇ ਲੋਕ ਨੇ ਉਹ ਕਿਹੜੇ ਹੋਣੇ ਚਾਹੀਦੇ, ਇਹ ਨਹੀਂ ਹੋਣੇ, ਕਿਉਂਕਿ ਨਕਾਰ ਦਿੱਤੇ ਲੋਕਾਂ ਨੇ, 17 ਚ ਵੀ ਨਕਾਰ ਤੇ, 19 ਚ ਵੀ ਨਕਾਰ ਤੇ, 22 ਚ ਵੀ ਨਕਾਰ ਤੇ, 24 ਚ ਵੀ ਨਕਾਰ ਦਿੱਤੇ ਹੈਗੇ ਨੇ। ਹਰ ਇੱਕ ਦਾ ਦਰਦ ਜਾਇਜ਼ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੀਵਤ ਰਹਿਣਾ, ਇਸ ਕਰਕੇ ਉਹ ਪੰਥ ਦੇ ਵਾਸਤੇ ਵੀ ਵਧੀਆ ਹੈਗਾ ਤੇ ਪੰਜਾਬ ਦੇ ਵਾਸਤੇ ਵਧੀਆ ਹੈਗਾ। ਪਰ ਲੋਕੀ ਇਹਨਾਂ ਲੋਕਾਂ ਤੇ ਹੁਣ ਯਕੀਨ ਨਹੀਂ ਨਾ ਕਰਨਗੇ। ਹੁਣ ਜਿਹੜੀ ਇਹ kiranjot kaur ਹੋਣਾਂ ਨੇ ਜਿਹੜਾ ਲੇਖ ਲਿਖਿਆ ਔਰ ਉਹਨਾਂ ਨੇ ਗੁਰਬਾਣੀ ਦੀ ਤੁਕ ਦੇ ਨਾਲ ਹਵਾਲਾ ਵੀ ਦਿੱਤਾ ਹੈਗਾ, ਉਸ ਹਵਾਲੇ ਦੇ ਤਹਿਤ ਗੱਲ ਕੀਤੀ ਜਾਵੇ ਤਾਂ ਤੇ ਅਕਾਲੀ ਦਲ ਨੂੰ ਦੇਖਦੇ ਕਿ ਹੁਣ ਅਕਾਲ ਤਖਤ ਸਾਹਿਬ ਤੋਂ ਕਿੰਨੀ ਸਜ਼ਾ ਮਿਲਦੀ ਹੈ। ਇਹਨਾਂ ਨੂੰ ਤਾਂ ਵੈਸੇ ਦੋ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਇੱਕ ਧਾਰਮਿਕ ਸਜ਼ਾ ਔਰ ਇੱਕ ਸਿਆਸੀ ਸਜ਼ਾ। ਵੈਸੇ ਤੇ ਇਹਨਾਂ ਦੇ ਅਕਾਲ ਤਖਤ ਸਾਹਿਬ ਵਾਲੇ ਵੀ ਮੰਨ ਹੀ ਲੈਂਦੇ ਨੇ ਜੋ ਚਰਚਾ ਹੈ, ਘੱਟੋ ਘੱਟ ਇਹਨਾਂ ਨੂੰ 2 ਸਾਲ ਦੀ ਆਪ ਹੀ ਇੱਕ ਸਿਆਸੀ ਸਜ਼ਾ ਲਵਾ ਲੈਣੀ ਚਾਹੀਦੀ ਹੈਗੀ ਆ ਕਿ ਘੱਟੋ ਘੱਟ ਪਤਾ ਤੇ ਲੱਗ ਸਕੇ ਇਹਨਾਂ ਨੂੰ ਸਿਆਸਤ ਦੀ ਕੋਈ ਭੁੱਖ ਨਹੀਂ ਆ ਕਿ 2 ਸਾਲ ਤੱਕ ਵੀ ਅਸੀਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲਵਾਂਗੇ। 27 ਦੇ ਵਿੱਚ ਹੀ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਦੋਂ ਤੱਕ ਜੇ ਤੁਹਾਨੂੰ ਲੋਕਾਂ ਨੇ ਮਾਫ ਕਰ ਦਿੱਤਾ, ਉਹ 27 'ਚ ਪਤਾ ਲੱਗੂਗਾ ਤੇ ਫਿਰ ਲੱਗ ਜੂ ਕਿ ਹਾਂ ਲੋਕਾਂ ਨੇ ਮਾਫ ਕਰਤਾ। ਅਕਾਲ ਤਖਤ ਸਾਹਿਬ ਤੋਂ ਮਾਫ ਕੀਤੇ ਗਏ ਲੋਕਾਂ ਨੂੰ ਬਹੁਤ ਸਾਰੇ ਲੋਕਾਂ ਚੋਂ ਬਾਅਦ ਚ ਲੋਕਾਂ ਨੇ ਓਨੀ ਮੁਹੱਬਤ ਜਾਂ ਪਿਆਰ ਜਾਂ ਓਨੀ ਇੱਜ਼ਤ ਨਹੀਂ ਦਿੱਤੀ ਹੈਗੀ। ਹੁਣ ਇਹ ਦੇਖਦੇ ਨੇ ਕਿ ਇਹ ਕਿੰਨੇ ਕਿਸਮਤ ਵਾਲੇ ਨੇ, ਪਰ ਇਤਿਹਾਸ ਗਵਾਹ ਵਾ, ਜਿਸ ਨੇ ਵੀ ਦਸਮ ਗੁਰਾਂ ਦੀ ਜੋਤ ਔਰ ਸੰਤਾਂ ਭੱਟਾਂ ਦੀ ਭਗਤਾਂ ਦੀ ਬਾਣੀ ਦਾ ਨਿਰਾਦਰ ਕੀਤਾ, ਛੇੜਛਾੜ ਕੀਤੀ, ਉਹਨਾਂ ਨੂੰ ਕਦੀ ਵੀ ਉਸ ਪਵਿੱਤਰ ਬਾਣੀ ਨੇ ਮਾਫ ਨਹੀਂ ਕੀਤਾ ਹੈਗਾ, ਉਸ ਪਵਿੱਤਰ ਥਾਂ ਨੇ ਕਦੀ ਵੀ ਮਾਫ ਨਹੀਂ ਕੀਤਾ ਹੈਗਾ। ਇਹ ਅਕਾਲੀ ਦਲ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਕਿ ਇਹ ਇਸ ਪੰਥ ਦਾ ਇਤਿਹਾਸ ਕੀ ਆ, ਕਿਉਂਕਿ ਗੁਨਾਹ ਬਹੁਤ ਵੱਡੇ ਹੋ ਗਏ ਨੇ। ਉਹਨਾਂ ਗੁਨਾਹਾਂ ਦੀ ਸਜ਼ਾ ਤਨਖਾਹੀਆ ਕਰਾਰ ਦਿੱਤੀ ਜਾਣੀ ਏਡੀ ਵੱਡੀ ਸਜ਼ਾ ਨਹੀਂ ਹੋ ਸਕਦੀ ਹੈਗੀ ਜਿੱਡੇ ਵੱਡੇ ਇਹਨਾਂ ਕੋਲ ਗੁਨਾਹ ਹੋਏ ਨੇ। ਇਹ ਸਾਰਾ ਇਸੇ ਕਰਕੇ ਜਿਹੜਾ ਲੇਖ ਹੈ ਨਾ, ਇਹਨਾਂ ਗੁਨਾਹਾਂ ਨੂੰ ਸਮਰਪਿਤ ਆ। ਔਰ ਇਹੀ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਨੂੰ ਲੈ ਕੇ ਜਿਹੜਾ ਉਹਨਾਂ ਨੇ ਆਰਟੀਕਲ ਲਿਖਿਆ kiranjot kaur ਨੇ, ਉਸ ਆਰਟੀਕਲ ਦੇ ਨਾਲ ਲਾਜ਼ਮੀ ਤੌਰ ਤੇ ਕਈਆਂ ਨੇ ਤਾਂ ਕਿਹਾ ਹੋਊਗਾ ਕਿ ਕਾਬਲੇ ਤਾਰੀਫ ਆ, ਪਰ ਸੁਖਬੀਰ ਸਿੰਘ ਬਾਦਲ ਵੀ ਸ਼ਾਇਦ ਮੰਨਦਾ ਹੋਵੇ ਕਿ ਚੰਗਾ ਲਿਖਿਆ, ਸਾਨੂੰ ਸ਼ੀਸ਼ਾ ਤੇ ਦਿਖਾਇਆ ਗਾ। ਪਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਜਿਹੜੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵੀ ਭੱਠਾ ਬਿਠਾ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਭੱਠਾ ਬਿਠਾ ਰਹੇ ਨੇ, ਉਹ ਕਹਿਣਗੇ ਕਿ kiranjot kaur ਦਾ ਕੀ ਆ, ਜਾਂ ਸਾਡੇ ਬਾਰੇ ਬੋਲ ਦੇਣਗੇ ਪੱਤਰਕਾਰਾਂ ਦਾ ਕੀ ਆ, ਇਹ ਉਹਨੇ ਲਿਖੀ ਜਾਣਾ ਵਾ, ਇਹਨਾਂ ਬੋਲੀ ਜਾਣਾ ਹੈਗਾ। ਉਹ ਇੰਨੀ ਗੱਲ ਕਹੇ ਕਿ ਫਿਰ ਸੁਖਬੀਰ ਸਿੰਘ ਬਾਦਲ ਜਿਹੜੀ ਦਿਸ਼ਾ 'ਚ ਜਾਣਾ ਚਾਹੁੰਦੇ ਹੈਗੇ ਨਾ, ਉਹ ਇੱਕ ਇਹੋ ਜਿਹਾ ਧੜਾ ਹੈਗਾ, ਉਹ ਸੁਖਬੀਰ ਸਿੰਘ ਬਾਦਲ ਦੀ ਦਿਸ਼ਾ ਵੀ ਬਦਲ ਰਹੇ ਨੇ ਤੇ ਉਹਦੀ ਦਸ਼ਾ ਵੀ ਬਦਲ ਰਹੇ ਨੇ।